ਜੀ ਮੈਂ ਗੁਰਦੀਪ ਕੌਰ ਹਾਂ, ਮੇਰਾ ਪਿੰਡ ਮਹਾਰਾਜ ਵਾਲਾ, ਮੁਕਤਸਰ ਜ਼ਿਲ੍ਹੇ ਦੇ ਵਿੱਚ। ਦੋ ਸਾਲਾਂ ਤੋਂ ਮੇਰੀ ਇਹ ਨੂੰਹ ਬਿਮਾਰ ਸੀ ਤੇ ਛੇ ਮਹੀਨਿਆਂ ਤੋਂ ਜਮੇ ਮੰਜੇ ਤੇ ਪੈ ਗਈ ਹੈ ਜੀ। ਦੋ ਬੱਚੇ ਆ ਛੋਟੇ ਛੋਟੇ। ਅਸੀਂ ਘਰ ਵੀ ਵੇਚ ਲਿਆ ਜੀ। ਘਰ ਵੇਚ ਕੇ ਹੁਣ ਅਸੀਂ ਕਿਰਾਇਆਂ ਤੇ ਫਿਰਦੇ ਹਾਂ, ਕਦੇ ਕਿਤੇ ਕਦੇ ਕਿਤੇ, ਜਿੱਥੇ ਵੀ ਸਾਨੂੰ ਦੱਸ ਪੈਂਦੀ ਹੈ, ਅਸੀਂ ਘਰ ਵੇਚ ਕੇ ਵੀ ਇਸ ਤੇ ਲਾ ਬੈਠੇ ਆ। ਸਾਨੂੰ ਕੁਛ ਸਿਆਣਿਆਂ ਨੇ ਖਾ ਲਿਆ, ਕੁਛ ਅਸੀਂ ਡਾਕਟਰਾਂ ਕੋਲੇ ਵੀ ਦਾਖਲ ਕਰ ਚੁੱਕੇ ਆ ਜੀ। ਦੋ ਤਿੰਨ ਵਾਰੀ ਬੱਚੀ ਇਹ ਦਾਖਲ ਕਰਤੀ ਹੈ, ਪਰ ਹਜੇ ਤੱਕ ਸਾਨੂੰ ਕੋਈ ਵੀ ਹੱਲ ਨਹੀਂ ਮਿਲਿਆ। ਇਹਨੂੰ ਸ਼ੂਗਰ ਦੀ ਵੀ ਬਿਮਾਰੀ ਹੈ ਜੀ, ਇਸ ਦਾ ਦਿਮਾਗੀ ਟੈਨਸ਼ਨ ਵੀ ਹੈ, ਇਸ ਨੂੰ ਅੱਖਾਂ ਤੋਂ ਵੀ ਜਮੇ ਹੀ ਨਹੀਂ ਦਿਸਦਾ ਜੀ। ਇਹ ਬਹੁਤ ਅਸੀਂ ਦੁੱਖ ਦਰਦ ਦੇ ਨਾਲ ਭਰੇ ਹੋਏ ਆ ਜੀ। ਅਸੀਂ ਹੁਣ ਕਾਸੇ ਯੋਗ ਵੀ ਨਹੀਂ ਗੇ। ਸੌਦੇ ਪੱਤੇ ਬੰਨਿਓ ਵੀ ਅਸੀਂ ਬਹੁਤ ਦੁਖੀ ਹਾਂ। ਬੱਚਾ ਮੇਰਾ ਦਿਹਾੜੀਦਾਰ ਹੈ ਜੀ, ਕਦੇ ਦਿਹਾੜੀ ਲੱਗਦੀ ਹੈ, ਕਿਤੇ ਲੱਗਦੀ ਨਹੀਂ। ਆ ਨਿੱਕੇ ਨਿੱਕੇ ਦੋ ਮੇਰੇ ਪੋਤੇ ਆ ਜੀ, ਇਹਨਾਂ ਦੇ ਸਿਰ ਤੇ ਹੱਥ ਰੱਖਣ ਵਾਲੀ ਇਹਨਾਂ ਦੀ ਮਾਂ ਤਿਆਰ ਹੋਵੇ। ਮੈਂ ਧੰਨਵਾਦ ਕਰਦੀ ਹਾਂ ਜੀ ਭੈਣਾਂ ਭਰਾਵਾਂ ਦਾ, ਜਿਹੜਾ ਕੋਈ ਸਾਡੀ ਮਦਦ ਕਰੇ। ਮੈਂ ਜੀ ਆਪਦੇ ਦੁੱਖ ਦੇ ਨਾਲ ਤੁਹਾਨੂੰ ਇਹ ਕਹਾਣੀ ਸੁਣਾ ਰਹੀ ਹਾਂ। ਕੋਈ ਸਾਡੀ ਮਦਦ ਕਰਨ ਵਾਲਾ ਭੈਣ ਭਰਾ, ਇਸ ਬੱਚੀ ਨੂੰ ਮੰਜੇ ਤੋਂ ਉਠਾਉਣ ਵਾਲਾ ਕੋਈ ਹੀਲਾ ਵਸੀਲਾ ਹੋਵੇ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਅੱਜ ਅਸੀਂ ਪਹੁੰਚੇ ਹਾਂ ਭੈਣ ਮਨਵੀਰ ਦੇ ਘਰੇ, ਜੋ ਕਿ ਪਿੰਡ ਰੱਤੀ ਰੋੜੀ, ਜ਼ਿਲ੍ਹਾ ਫਰੀਦਕੋਟ 'ਚ ਰਹਿ ਰਹੇ ਆ, ਕਿਰਾਏ ਦੇ ਮਕਾਨ ਤੇ ਰਹਿ ਰਹੇ ਆ ਜੀ। ਜੋ ਕਿ ਭੈਣ ਪਿਛਲੇ ਛੇ ਮਹੀਨਿਆਂ ਤੋਂ ਬਹੁਤ ਹੀ ਨਰਕ ਦੀ ਜ਼ਿੰਦਗੀ ਭੋਗ ਰਹੇ ਆ। ਸ਼ੂਗਰ ਬਹੁਤ ਹਾਈ ਲੈਵਲ ਦਾ ਇਹਨਾਂ ਨੂੰ, ਅੱਖਾਂ ਤੋਂ ਵੀ ਭੈਣ ਨੂੰ ਦਿਸਣੋਂ ਬੰਦ ਹੋ ਚੁੱਕਿਆ। ਜੋ ਕਿ ਘਰ ਦੇ ਹਾਲਾਤ ਤੁਹਾਨੂੰ ਮਾਤਾ ਗੁਰਦੀਪ ਕੌਰ ਜੀ ਨੇ ਦੱਸ ਹੀ ਦਿੱਤੇ ਆ ਜੀ। ਇਹਨਾਂ ਦਾ ਜਿਹੜਾ ਇਹ ਰਹਿਣ ਵਾਲੇ ਆ, ਇਹ ਪਿੰਡ ਮਹਾਰਾਜ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਆ ਜੀ। ਕਿਰਾਏ ਦੇ ਮਕਾਨ ਤੇ ਰਹਿ ਰਹੇ ਆ ਪਿੰਡ ਰੱਤੀ ਰੋੜੀ 'ਚ। ਜੋ ਕਿ ਸਾਡੀ ਸਾਰੀ ਸੰਗਤ ਜੀ ਨੂੰ ਹੱਥ ਜੋੜ ਕੇ ਬੇਨਤੀ ਆ, ਜੋ ਕਿ ਭੈਣ ਦੇ ਆਪਾਂ ਥੋੜ੍ਹੀ ਥੋੜ੍ਹੀ ਸੇਵਾ ਦੇ ਕੇ ਭੈਣ ਦਾ ਇਲਾਜ ਕਰਾ ਸਕੀਏ, ਜੋ ਕਿ ਪਿਛਲੇ ਛੇ ਮਹੀਨਿਆਂ ਤੋਂ ਭੈਣ ਮੰਜੇ ਤੇ ਹੀ ਪਏ ਹੋਏ ਆ ਜੀ। ਸਾਡੀ ਸਾਰੀ ਸੰਗਤ ਜੀ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਥੋੜ੍ਹੀ ਥੋੜ੍ਹੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।